ਸ਼ਗਨਾਂ ਦੀ ਅੱਜ ਦਾ ਪ੍ਰੋਗਰਾਮ ਜੋ ਕਵਰ ਕਰ ਰਹੇ ਸਾਡੇ ਰਾਜਾ ਭਾਈ ਜੀ ਸਪ੍ਰੈਸ ਤੋਂ ਪਹੁੰਚੇ ਸੋ ਕੈਨਰਵੱਤ ਦੀ ਮਿੱਟੀ ਤੋਂ ਜੀਐਨਸੀ ਨੇ ਫਰਮਿਕ ਤੋਂ 스타ਟ ਆਉਟ ਦੀ ਟੀਮ ਨੂੰ ਮੈਂ ਵੈਲਕਮ ਕਰਦਾ ਜੀ ਅਗਲੇ ਸੁਧਰਾਂ ਲਈ سنا دل گلاجي کرے پٿلا دل دل گلاجي مڙا سن دل مينه دل دل گلاجي مڙا کرے پٿلا دل دل گلاجي آئي سي قلبي کي وائس نبره ਆ ਕੰਮ ਕਿਸੇ ਨੇ ਕੀ ਲਿਆ ਬਾਬੇ ਦਾ ਤਾਂ ਕੰਮ ਚੱਲਣ ਦੇ ਆ ਅਗਲਾ ਦਿਹਾੜੀਆ ਬਣਾਉਂਦੇ ਆ ਬਾਬਾ ਕਹਿੰਦਾ ਤੂੰ ਬੱਕਰੇ ਦੀ ਬਲੀ ਦੇ ਤੇਰਾ ਕੰਮ ਚੱਲੂ ਤੇ ਕਿਹੜਾ ਬਾਬਾ ਜਿਹੜਾ ਜੀਵਤ ਆ ਕਰਵੰਡਿਆ ਬਾਬਾ ਤੁੜ ਤੁੜ ਇਹਦੇ ਆ ਮੈਨੂੰ ਇੱਕ ਗੱਲ ਦੀ ਸੱਚ ਨਹੀਂ ਆਉਂਦੀ ਕਿਹੜੀ ਜਿਹੜਾ ਵੱਡਾ ਪਾਣੀ ਪੜਦਾ ਪੜਦਾ ਹੈ ਨਿਤਨੇਮ ਕਰਦਾ ਜੇ ਕਰਦੇ ਆ ਉਹ ਗੁਰਦੁਆਰਾ ਸਾਹਿਬ ਜਾਂਦਾ ਜਾਂਦੇ ਵੀ ਜਾਂਦੇ ਜਿਹੜੇ ਮਾਤਾ ਨੇ ਪੜਤ ਹੈ ਹਾਂਜੀ ਪੂਰਨੀ ਨਾਨਾ ਦੇਵੀ ਜਵਾਲਾ ਜੀ ਜਾਂਦੇ ਚਾਚਾ ਜੀ ਜਾਂਦੇ ਆ ਜਿਹੜੇ ਇਸਾਈ ਧਰਮ ਨੇ ਹਾਂਜੀ ਉਹ ਐਤਵਾਰ ਦੇ ਐਤਵਾਰ ਚਰਚ ਜਾਂਦੇ ਚਾਚਾ ਜੀ ਉਹ ਵੀ ਜਾਂਦੇ ਆ ਜਿਹੜੇ ਗਰੀਲਾਂ ਦੇ ਲਗਟਾ ਹਾਂ ਉਹ ਵੀਰਵਾਰ ਦੇ ਵੀਰਵਾਰ ਦਰਗਾਹੇ ਜਾਂਦੇ ਚਾਚਾ ਜੀ ਜਾਂਦੇ ਆ ਜਿਹਦਾ ਚਾਰ ਧਰਮ ਆਪਾਂ ਬਣਾ ਹੀ ਲੈ ਹਾਂ ਤੇ ਤੂੰ ਮਾਮਾ ਕਿਹੜਾ ਪੰਜਵਾਂ ਲੱਭ ਲਿਆ ਤੂੰ ਉਹ ਬਾਬਾ ਮੈਨੂੰ ਕਹਿੰਦਾ ਬੱਕਰੇ ਦੀ ਬਲੀ ਦੇ ਤਰ੍ਹਾਂ ਕੰਮ ਚੱਲੂ ਰੰਦੋ ਅੱਛਾ ਜੀ ਕੋਈ ਜ਼ੋਰਦਾਰ ਮਰੀਆਂ ਤਾਰ ਦੋ ਵੀ ਮਾਰੀਆਂ ਤਾਰ ਦੋ ਕਾੜੀਆਂ ਮਾਰ ਸਾਡੀ ਆਮ ਆਦੀ ਪਾਰਟੀ ਤੋਂ ਟਾਈਮ ਕਿਹਦੇ ਚੀਰਮੈਨ ਸਾਹਿਬ ਹਰਬੀਸ ਗਰਦੀ ਸਾਹਿਬ ਕੀ ਬਾਤ ਜੀ ਆਓ ਜੀ ਬਹੁਤ ਸਰਕਾਰ ਇਹ ਲੀਡਰ ਸੱਚੇ ਭਾਜੀ ਹੁੰਦੇ ਹੰਦੇ ਆ ਕਲਾ ਬਾਜੀ ਇਹਨਾਂ ਜਦੋਂ ਪਤਾ ਲੱਗ ਗਿਆ ਨਾ ਪਹਿਲਾਂ ਭੱਜ ਜਾਂਦੇ ਨੇ ਆਪ ਹੀ ਆਧਿਕਤ ਲੀਡ ਦਿੱਤਾ ਦਿਆ ਚਲੋ ਕੋਈ ਗੱਲ ਨਹੀਂ ਉਹਨਾਂ ਦਾ ਸਵਾਗਤ ਕਰੋ ਸਾਰੇ ਸਾਰੇ ਦਾ ਸਵਾਗਤ ਕਰੋ ਤੇ ਲੱਗਦੇ ਹੱਥ ਮੇਰਾ ਵੀ ਕਰਦੇ ਹੋ ਹਾਂ ਇੱਕ ਮਣੀ ਰੰਜੀਤ ਬਣੀ ਕਿਸਾਨਾਂ ਨੂੰ ਜਵਾਨਾਂ ਨੂੰ ਮਜ਼ਦੂਰਾਂ ਨੂੰ ਅਫਸਰਾਂ ਨੂੰ ਮੁਲਾਜ਼ਮਾਂ ਨੂੰ ਨੈਕਾਂ ਨੂੰ ਵਿਦਾਕਾਂ ਨੂੰ ਪੰਚਾਂ ਨੂੰ ਸਰਪੰਚਾਂ ਨੂੰ ਯਾਰਾਂ ਨੂੰ ਦਿਲਦਾਰਾਂ ਨੂੰ ਤਹਿਸੀਲਦਾਰਾਂ ਲੰਬੜਦਾਰਾਂ ਥਾਣੇਦਾਰਾਂ ਵਾਹਲਦਾਰਾਂ ਜਿਮੀਦਾਰਾਂ ਨੂੰ ਦੁਕਾਨਦਾਰਾਂ ਪੱਲੇਦਾਰਾਂ ਦਿਹਾੜੀਦਾਰਾਂ ਸ਼ੌਕਰਾਂ ਨੂੰ ਕਲਾਕਾਰਾਂ ਨੂੰ ਗੀਤਕਾਰਾਂ ਸੰਗੀਤਕਾਰਾਂ ਪੱਤਰਕਾਰਾਂ ਚਿੱਤਰਕਾਰਾਂ ਬੇਰਜ਼ਾਂ ਨੂੰ ਟੱਪੜਦਾਰਾਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਰੋਪੁਰਗੀਆ ਮਾਵਾਂ ਨੂੰ ਤਾਈਆਂ ਨੂੰ ਚਾਚੀਆਂ ਨੂੰ ਭਿੰਦੀਆਂ ਨੂੰ ਮਾਸਟਰ ਜੁਗਨ ਸਿਆਣਿਆਂ ਨੂੰ ਉਹ ਨਿੱਕੇ-ਵਿੱਕੇ ਨਿਆਣਿਆਂ ਨੂੰ ਬੈਠਿਆਂ ਤੇ ਖੜੋਤਿਆਂ ਨੂੰ ਸਾਰੇ ਸਰਦਿਆਂ ਨੂੰ ਢੁੱਲੇ ਸ਼ਾਹ ਵੱਲੋਂ ਪਿਆਰ ਪਰਿਸ਼ਾਸਤਰੀ ਅਕਾਲ ਨਮਸਕਾਰ ਨਮਸਤੇ ਅਦਾਬ ਜੇ ਸੰਗ ਸੰਗ ਪਾਣੀ ਪੀਂਦੇ ਕਿੱਥੇ ਆ ਪਾਣੀ ਘੜੇ ਚ ਤੇ ਧੜਾ ਕਿੱਥੇ ਆ ਰਸੋਈ ਚ ਰਸੋਈ ਕਿੱਥੇ ਆ ਸੋਈ ਘਰ ਚ ਤੇ ਘਰ ਕਿੱਥੇ ਆ ਗਲੀ ਚ ਤੇ ਗਲੀ ਕਿੱਥੇ ਆ ਮੁੱਲੇ ਚ ਤੇ ਮੁੱਲਾ ਕਿੱਥੇ ਆ ਸ਼ਹਿਰ ਚ ਤੇ ਸ਼ਹਿਰ ਕਿੱਥੇ ਆ ਜ਼ਿਲ੍ਹੇ ਚ ਤੇ ਜ਼ਿਲ੍ਹਾ ਕਿੱਥੇ ਆ ਪੰਜਾਬ ਚ ਤੇ ਪੰਜਾਬ ਕਿੱਥੇ ਆ ਪੰਜਾਬੀਓ ਚ ਤੇ ਇੰਡੀਆ ਕਿੱਥੇ ਆ ਇੰਡੀਆ ਦੁਨੀਆਂ ਚ ਤੇ ਦੁਨੀਆਂ ਕਿੱਥੇ ਆ ਦੁਨੀਆ ਧਰਤੀ ਤੇ ਤੇ ਧਰਤੀ ਕਿੱਥੇ ਆ ਧਰਤੀ ਪਾਣੀ ਚ ਤੇ ਪਾਣੀ ਕਿੱਥੇ ਆ ਪਾਣੀ ਘੜੇ ਜੋੜੀ ਚ ਕੱਖ ਵੀ ਤੈਨੂੰ ਪਤਾ ਹੈ ਇਹ ਹਸਣ ਵਾਲੀ ਗੱਲ ਤੇ ਆ ਹਾਂ ਹਸਣ ਵਾਲੀ ਗੱਲ ਵੀ ਸਾਰੇ ਬੂਟੇ ਲਾਓ ਹਵਾ ਨੂੰ ਸ਼ੁੱਧ ਬਣਾਓ ਪਾਣੀ ਨੂੰ ਖੁਦ ਬਚਾਓ ਹਾਂ ਵਾਹ ਵਾਹ ਕੁਨੇਸ਼ਾ ਜੀ ਕਿੰਦਾ ਵਧੀਆ ਮੈਸੇਜ ਦਿੱਤਾ ਹੈ ਕੀ ਹੋ ਗਿਆ ਹਲੋ ਹੈਲੋ ਕੌਣ ਆ ਗਿਆ ਵਾਈਬ੍ਰੇਸ਼ਨ ਤੇ ਲੱਗ ਗਿਆ ਫੋਨ ਨਾਲ ਹੈਲੋ ਹੈਲੋ ਸਾਹਮਣੇ ਲੋਕ ਸਰਕਾਰੀਆਂ ਨੇ ਭੋਗੇ ਜਾ ਰਹੇ ਨੇ ਪਰ ਇਹਨਾਂ ਨੇ ਆਪਣਾ ਸਿਪਾਹ ਜਰਮ ਦਾ ਵਿਰਸਾ ਪੂਰਾ ਕਾਇਮ ਰੱਖਿਆ ਬੋੜ ਬੋੜ ਸਾਰੀ ਛੇੜਾਂ ਦੀ ਬੋੜ ਵਾਲੀ ਆ ਜਾਓ ਛੇੜਾਂ ਨੂੰ ਅਸਲ ਕਰਨੇ ਬੜਾ ਔਖਾ ਕੰਮ ਹੈ ਪਰੇ ਸਿਖਲਾਕਾਰ ਅੱਜ ਜਿੰਨੇ ਕਲਾਕਾਰ ਸ਼ਮੀ ਜੀ ਨੇ ਬੁਲਾਏ ਨੇ ਜਿੰਨੇ ਕਿ ਲਿਆਉਣੇ ਹਨ ਕੋਈ 10 ਲੱਖ ਤਾਂ ਲੱਗ ਹੀ ਜਾਂਦਾ ਹੈ